ਬਲ ਬਤਾਲੇ ਵਾਲਾ ਗੀਤਕਾਰਾਂ ਜੀ ਵੇਖੋ ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀ ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀ 17 ਜਨਵਰੀ ਦਾ ਜਿਹੜਾ ਦਿਨ ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨੂਸ ਦਿਨ ਸੀ ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ ਜੋ ਕਿ ਬਹੁਤ ਹੀ ਮਿਲਨਸਾਰ ਨਿਤਨੇਮੀ ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ ਇੱਕ ਆਮ ਪਰਿਵਾਰ ਦੇ ਵਿੱਚੋਂ ਸੀ ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ ਬਹੁਤ ਪਿਆਰੀ ਰੂਹ ਸੀ ਉਹ ਸਾਡਾ ਪੂਰਾ ਇਲਾਕਾ ਜਿਹੜਾ ਉਹ ਸੁਗਮਈਆ ਤੇ ਐਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਇਸ ਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਮੈਂ ਵਢੀ ਗਈ ਆ ਆਪਾਂ ਭਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲਫੁਲ ਜਿੱਦਾਂ ਵੀ ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗਰਜੈਂਟ ਦੀ ਲੈ ਕੇ ਆਉਣੀ ਆ ਦੇ ਸਾਰਿਆਂ ਨੂੰ ਬੇਨਤੀ ਆ ਕਿ ਜੋ ਵੀ ਆ ਵੱਧ ਚੜ ਕੇ ਸਰ ਬਾਕੀ ਐ ਇਸ ਪਰਿਵਾਰ ਇਹ ਤੁਹਾਨੂੰ ਵੀ ਪਤਾ ਪੰਜਾਬ ਦੇ ਪੁੱਤ ਕਿਤਰਾ ਕਰਜਾਈ ਹੋ ਹੋ ਕੇ ਕਿਤਰਾ ਔਖੇ ਹੋ ਹੋ ਕੇ ਜਿਹੜਿਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ ਪਰ ਕੁਦਰਤ ਨੂੰ ਹੋਰ ਮਨਜ਼ੂਰਾ ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਾਨ ਅਵਤਾਰ ਸਿੰਘ ਆ ਪਾ ਇਸੇ ਤਰ੍ਹਾਂ ਹਾਸੀ ਦਾ ਸ਼ਿਕਾਰ ਹੋ ਗਿਆ ਸੀ ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ ਮੂਹ ਤਾਂ ਨਹੀਂ ਕਹਿੰਦੇ ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ 4-5 ਸਾਲ ਪਹਿਲਾਂ ਸਿੰਗਾਪੁਰ ਵੀਰਿਆ ਤੇ ਬਾਕੀ ਸਾਰੇ ਡੈਂਡੇਟਰਾਂ ਨੂੰ ਜਿੰਨੇ ਵੀ ਰਾਦਾਨੀ ਸੱਜਣਾ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮੱਤ ਕਰਨੀ ਆ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤ ਪਰ ਹੁਣ ਜਿੰਨੇ ਵੀ ਜਲਦੀ ਹੋਗੇ ਇਹ ਛੱਡੇ ਸੋਟੇ ਵੀਰ ਛੱਟੇ ਭਰਾ ਗੁਰਜੰਟ ਦੀ ਜਿਹੜੀ ਉਹ ਡੈਡ ਬੋਡੀ ਲੈ ਸਕੇ ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹਦੇ ਆਖਰੀ ਦਰਸ਼ਨ ਕਰ ਸਕਣ ਬੱਸ ਕੋਈ ਜਿਹੜਾ ਮਦਦ ਕਰਨਾ ਤਾਂ ਉਹਦਾ ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ਿਰਕਤਨਾ ਚਾਹੁੰਦੇ ਆ ਵੇਖੋ ਇਹ ਤਾਂ ਫੇਸ ਸਾਈਡ ਦੇ ਉੱਤੇ ਜੋ ਤੁਸੀਂ ਫੇਸਬੁੱਕ ਸਾਈਡ ਦੇ ਉੱਤੇ ਫੰਡ ਰਾਈਜ਼ਰ ਲਾਇਆ ਜੀ ਜੀ ਉਹਦੇ ਸੰਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਆ ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਕਿ ਜਿਹੜਾ ਫੋਨ ਨੰਬਰ ਆ ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜਰੂਰ ਉਹ ਸ਼ੇਅਰ ਕਰਨ ਜੇ ਮੇਰੀ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ ਤੋਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਸ ਤਰ੍ਹਾਂ ਵੀ ਤੁਸੀਂ ਫਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਤ ਕਰਨੀ ਆਈਡੀ ਤੇ ਮੇਰੀ ਆਈਡੀਆ ਕੀ ਲਿਰਿਕਸ ਬੱਲ ਬਤਾਲੇ ਵਾਲਾ ਉਸ ਦੇ ਨਾਂ ਤੇ ਫੇਸਬੁੱਕ ਤੇ ਦਲਬੀਰ ਸਿੰਘ ਜੀ ਅਕਲ ਕੀ ਨੌਜਵਾਨ ਦਾ ਨਾਮ ਹੈਗਾ ਕਿੰਨੀ ਉਮਰ ਹੈ ਗ੍ਰੈਂਟ ਸਿੰਘ ਕੋ ਸਪਾਈਸਾਡ ਨੰਬਰ ਉਹ ਕਿੰਨੇ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ ਕੀ ਕੰਮ ਕਰਦੇ ਸੀਗੇ ਉੱਥੇ ਵੀ ਉਸਤਰੀ ਦਾ ਕੰਮ ਕਰਦੇ ਮਿਹਨਤ ਕਰਦੇ ਸੀ ਟਰੇਲਰ ਨੰਨਾ ਸੱਤ ਮਹੀਨੇ ਗਏ ਨੂੰ ਹੋ ਗਏ ਕੈਨੇਡਾ ਸੱਤਾਂ ਮਹੀਨੇ ਅੱਜ ਹੀ ਪਸਾ ਹੋ ਗਏ ਸੜਕਾ ਸੇ ਦਾ ਕੋਈ ਕਲੀਅਰ ਕਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਜਾਂ ਵਾਹਨ ਨੇ ਜਿਹੜੀ ਫੇਟ ਮਾਰੀ ਹੈਗੀ ਜਿੱਦਾਂ ਮੌਤ ਹੋਈ ਹੈਗੀ ਸਾਨੂੰ ਨੇ ਰਿਪੋਰਟ ਕੋਈ ਪਹੁੰਚੀ ਨਾ ਉਹ ਤੇ ਪਤਾ ਹੀ ਲੱਗਾ ਕੱਲ ਬਚਾ ਗਿਆ ਹੈ ਵੱਡਾ ਜੋ ਨਹੀਂ ਤਾਂ ਉਹਨੇ ਕੁਝ ਬਹੁਤ ਇਤਤਾਜ ਜਨਨ ਕਿਦੰਦਾ ਹੋਇਆ ਜੀ ਐਕਸੀਡੈਂਟ 17 ਤਰੀਕ ਦਾ ਜੀ ਹਾਂ ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ ਕੀ ਜੀ ਇਹ ਲਿਖੋ ਧੰਵਾਦ ਸਰਕਾਰ ਦਾ ਸਾਡਾ ਬੱਚਾ ਇੱਥੇ ਆ ਜਵੇ ਅੰਮ੍ਰਿਤਸਰ 에어ਪੋਰਟ ਦੇ ਤਾਰਿਖ ਤਰਿਆ ਜਾਵੇ ਤੁਹਾਨੂੰ ਲਿਆਉਣ ਦੀ ਮਤ ਤੋਂ ਜੀ ਦੇ ਨਾ ਇੱਥੇ ਦਿੱਲੀ ਕਿਤੇ ਗੱਲ ਨਾਲ ਕਿਤੇ ਜਾ ਸਕਦੇ ਨਹੀਂ ਜੀ